ਹਾਂਜੀ ਸਰ, ਅੱਜ 5 ਕੁਇੰਟਲ 10 ਕਿੱਲੋ ਭੁੱਕੀ ਫੜੀ ਹੈ, ਕੀ ਕਹਿਣਾ ਚਾਹੋਗੇ?
ਇਹ ਸਾਡੇ ਜਿਹੜੇ ਪੰਜਾਬ ਸਰਕਾਰ ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਦੇ ਉੱਤੇ ਜਿਹੜੀ ਨਸ਼ਾ ਵਿਰੋਧੀ ਮੁਹਿੰਮ ਚਲਾਈ ਜਾ ਰਹੀ ਹੈ, ਉਹਦੇ ਤਹਿਤ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਦੀਪਕ ਪਾਰਕ ਆਈਪੀਐਸ ਦੀ ਰਹਿਨੁਮਾਈ ਦੇ ਵਿੱਚ ਸਾਡੀ ਸੀਆਈਏ ਟੀਮ ਨੇ ਅੱਜ ਇੱਕ ਟਰੈਕਟਰ ਟਰਾਲੀ ਨੂੰ ਚੈੱਕ ਕੀਤਾ ਤੇ ਉਹਦੇ ਵਿੱਚੋਂ 510 ਕਿੱਲੋ ਭੁੱਕੀ ਜਿਹੜੀ ਬਰਾਮਦ ਕੀਤੀ ਆ ਔਰ ਜਿਹਦੇ ਸਬੰਧ ਦੇ ਵਿੱਚ ਥਾਣਾ ਨਈਆਂ ਵਾਲੇ ਦੇ ਵਿੱਚ ਮੁਕੱਦਮਾ ਦਰਜ ਕਰਕੇ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਅਗਲੀ ਤਫਤੀਸ਼ ਜਾਰੀ ਆ। ਇਹਦਾ ਜਿਹੜਾ ਅਸੀਂ ਬੈਕਵਰਡ ਲਿੰਕੇਜ ਕਿੱਥੋਂ ਲੈ ਕੇ ਆਇਆ ਸੀ ਤੇ ਫਾਰਵਰਡ ਲਿੰਕੇਜ ਦੀ ਵੀ ਜਿਹੜੀ ਆ ਟੈਕਨੀਕਲੀ ਵੀ ਔਰ ਦੂਸਰੀ ਤਰ੍ਹਾਂ ਵੀ ਜਿਹੜੇ ਤਫਤੀਸ਼ ਕਰ ਰਹੇ ਆ। ਹੋਰ ਵੀ ਜਿਹੜਾ ਕੋਈ ਦੋਸ਼ੀ ਇਹਦੇ ਚ ਇਨਵੋਲਵ ਹੋਇਆ, ਉਹਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਇਹ ਰਹਿਣ ਵਾਲਾ ਕਿੱਥੋਂ ਦਾ ਜੀ?
ਇਹ ਨਈਆਂ ਵਾਲੇ ਦੇ ਥਾਣੇ ਦੇ ਵਿੱਚ ਹੀ ਪਿੰਡ ਆ, ਉੱਥੋਂ ਦਾ ਰਹਿਣ ਵਾਲਾ ਹੈ।
ਪਹਿਲਾਂ ਵੀ ਕੋਈ ਮਾਮਲਾ ਦਰਜ ਹੈ?
ਪਹਿਲਾਂ ਇਹਦੇ ਤੇ ਤਿੰਨ ਮੁਕੱਦਮੇ ਦਰਜ ਨੇ ਜੀ, ਵੱਖ-ਵੱਖ ਧਾਰਾਵਾਂ ਦੇ ਤਹਿਤ ਐਨਡੀਪੀਐਸ ਐਕਟ ਦੇ। ਕੋਰਟ 'ਚ ਪੇਸ਼ ਕਰਾਂਗੇ ਜੀ ਇਹਦਾ ਕੱਲ੍ਹ ਨੂੰ, ਪੇਸ਼ ਕਰਕੇ ਇਹਦਾ ਫਿਰ ਰਿਮਾਂਡ ਹਾਸਲ ਕਰਕੇ ਅਗਲੀ ਤਫਤੀਸ਼ ਕੀਤੀ ਜਾਊਗੀ।